ਗੁਰੂ ਤੇਗ ਬਹਾਦਰ ਜੀ ਦੀ 350 ਸਾਲਾ ਸ਼ਹਾਦਤ ਪੁਰਬ ਨੂੰ ਲੈ ਕੇ ਪਟਨਾ ਸਾਹਿਬ ਦੀ ਸਪਵਿੱਤਰ ਧਰਤੀ ਤੋਂ ਨਗਰ ਕੀਰਤਨ ਦੀ ਰੰਮਤਾ ਹੋਣ ਜਾ ਰਹੀ ਹੈ ਗੁਰੂ ਕਾ ਬਾਗ ਵਿਖੇ ਇਸ ਦੀ ਰੰਮਤਾ ਹੋਵੇ ਕਿ ਸਾਡੇ ਨਾਲ ਸਮੂਹ ਪ੍ਰਬੰਧਕ ਕਮੇਟੀ ਪ੍ਰਧਾਨ ਸਾਹਿਬ ਮੌਜੂਦ ਨੇ ਗੱਲਬਾਤ ਕਰ ਲੈਣੇ ਆ ਪ੍ਰਧਾਨ ਸਾਹਿਬ ਅੱਜ ਤੋਂ ਜਿਹੜੀ ਰੰਮਤਾ ਹੋਣੀ ਹੈ ਨੋ ਸਟੇਟਾਂ ਤੋਂ ਗੁਜ਼ਰਦੇ ਹੋਏ ਅਦਨਪੁਰ ਸਾਹਿਬ ਤੱਕ ਪਹੁੰਚਣਾ ਕਿਸ ਤਰੀਕੇ ਦੀ ਰੂਪ ਰਿਕਾ ਵੈਗੁਰੂ ਜੀ ਦਾ ਖਾਲਸਾ ਵੈਗੁਰੂ ਜੀ ਦੀ ਫਤਿਹ ਅੱਜ ਗੁਰੂ ਕਾ ਬਾਗ ਇਤਿਹਾਸਿਕ ਗੁਰਦੁਆਰਾ ਤੋਂ ਇਹ ਯਾਤਰਾ ਆਰੰਭ ਹੋਣੀ ਹੈ ਤੇ ਇਥੋਂ ਇਹ ਯਾਤਰਾ ਜੇ ਰਾਜਕਿਰ ਸਾਹਿਬ ਹੁੰਦੇ ਹੋਏ ਝਾਰਖੰਡ, ਵੈਸਟ ਬੰਗਾਲ, ਓਡੀਸ਼ਾ, ਯੂਪੀ, ਉਤਰਾਖੰਡ, ਦਿੱਲੀ, ਹਰਿਆਣਾ ਹੁੰਦੇ 30 ਅਕਤੂਬਰ ਨੂੰ ਪੰਜਾਬ ਪਹੁੰਚ ਜਾਏਗੀ। 30 ਅਕਤੂਬਰ ਨੂੰ ਇਹ ਯਾਤਰਾ ਸਾਡੀ ਸਮਾਪਤ ਹੋ ਜਾਣੀ ਹੈ। ਅਨੰਦਪੁਰ ਸਾਹਿਬ ਜਾ ਕੇ। ਅਨੰਦਪੁਰ ਸਾਹਿਬ ਜਾ ਕੇ ਹੋ ਰਹੀ ਹੈ। ਰਸ ਸੇ ਜੀ ਕਿਸ ਤਰੀਕੇ ਦਾ ਇੰਤਜ਼ਾਮ ਕੀਤੇਗਾ ਕਿਉਂਕਿ ਬਹੁਤ ਲੰਬਾ ਸਫਰ ਰਹਿਣ ਵਾਲਾ ਹੈ। ਸਾਨੂੰ ਅਸੀਂ ਜੀ ਜਿਹੜੀਆਂ ਵੀ ਪ੍ਰਬੰਧਕ ਕਮੇਟੀਆਂ ਨੇ ਹਰ ਸਟੇਟ ਜੇ ਹਰ ਸ਼ਹਿਰ ਦੇ ਵਿੱਚ ਅਸੀਂ ਉਹਨਾਂ ਨਾਲ ਕੰਟੈਕਟ ਕਰਕੇ ਤਾਲਮਿਲ ਬਣਾ ਕੇ ਰੱਖਿਆ ਹੋਇਆ ਹੈ। ਸਾਰੀ ਸੰਗਤਾਂ ਉੱਥੇ ਯਾਤਰਾ ਨੂੰ ਰਿਸਿਵ ਕਰਨ ਗਿਆ ਉਹਨਾਂ ਦਾ ਰਹਿਣ ਦਾ ਇੰਤਜ਼ਾਮ ਉਹਨਾਂ ਦੇ ਲੰਗਰ ਦਾ ਇੰਤਜ਼ਾਮ ਸਾਰੇ ਪ੍ਰਬੰਧ ਕਰ ਰਹੇ ਨੇ ਜੀ ਅਨੰਦਪੁਰ ਸਾਹਿਬ ਜਾ ਕੇ ਇਹਦੀ ਸਮਾਪਤੀ ਜਿਹੜੀ ਰੱਖੀ ਗਈ ਆ ਤੇ ਅੱਜ ਜਿਹੜਾ ਆ ਇੱਥੇ ਸੀਐਮ ਪਹੁੰਚ ਰਹੇ ਨੇ ਕੋਣ ਕੋਣ ਇੱਥੇ ਖਾਸ ਕਿੱਥੇ ਸੀਐਮ ਨਿਤਿਸ਼ ਕੁਮਾਰ ਜੀ ਆਣਗੇ ਜੀ ਡਿਪਟੀ ਚੀਫ ਮਿਨਿਸਟਰ ਸਮਰੱਤ ਚੌਧਰੀ ਜੀ ਵਿਜੇ सिन्हा ਜੀ ਭਾਜਪਾ ਦਾ ਅਧਿਐਕਸ਼ ਸਮਰੱਤ ਦਿਲੀਪ ਜੈਸਵਾਲ ਜੀ ਤੇ ਕੇਂਦਰ ਤੋਂ ਆ ਰਹੇ ਨੇ ਆਪਣਾ ਹਰਦੀਪ ਸਿੰਘ ਜੀ ਪੂਰੀ ਪੈਟਰੋਲੀ ਮਿਨਿਸਟਰ ਆ ਰਹੇ ਨੇ ਜੀ ਕਾਫੀ ਮੰਤਰੀ ਵੀ ਜੇ ਚੌਧਰੀ ਅਸ਼ੋਕ ਚੌਧਰੀ ਜੀ ਕਈ ਮਨਿਸਟਰ ਆ ਰਹੇ ਨੇ ਸਾਹ ਸੁਨੀਲ ਚੌਧਰੀ ਜੀ ਵੀ ਆ ਰਹੇ ਨੇ ਸੰਤਾ ਨੂੰ ਅਸੀਂ ਬੇਨਤੀ ਕਰਦੇ ਆ ਕਿ ਵੀ ਜਿੱਥੇ ਵੀ ਯਾਤਰਾ ਜਾਊਗੀ ਉਹਨੂੰ ਪੂਰੀ ਜੋਰ ਨਾਲ ਅچھے ਤਰੀਕ ਨਾਲ ਸਵਾਗਤ ਕਰਨਾ ਹੈ ਤੇ ਸਹਿਯੋਗ ਕਰੋ ਉਸ ਨੂੰ ਤੇ ਪੱਦ ਚੜ ਕੇ ਸਾਰੇ ਹਿੱਸਾ ਲੈਣਾ ਉਸ ਤੇ ਤੋ ਬਹੁਤ ਬਹੁਤ ਧੰਨਵਾਦ ਹੈ ਜੀ ਇਸ ਸਮੂਹ ਜਿਹੜੀ ਹੈ ਪ੍ਰਵਾਂਦਾ ਕਮੇਟੀ ਇੱਥੇ ਮੌਜੂਦ ਹੈ ਜਿੰਨਾਂ ਦਾ ਕਹਿਣਾ ਹੈ ਕਿ ਯਾਤਰਾ ਜਿਹੜੀ ਹੈ ਵੱਖ-ਵੱਖ ਸਟੇਟਸ ਦੇ ਵਿੱਚ ਉਹ ਜਿਹੜੀ ਆ ਉਹ ਗੁਜਰਨੀ ਆ ਤੇ ਚਾਰਖੰਡ ਤੋਂ ਵੀ ਸੱਜਣ ਜੋਂ ਤੋਂ ਚਾਰਖੰਡ ਤੋਂ ਆਏ ਹੋ ਅੱਗੇ ਯਾਤਰਾ ਥੋੜੇ ਤੱਕ ਪਹੁੰਚਣੀ ਆ ਹਾਂਜੀ ਚਾਰਖੰਡ ਜਮਸ਼ੇਦਪੁਰ ਤੋਂ ਅਸੀਂ ਆਏ ਆ ਸਾਡੇ ਨਾਲ ਕਰੀਬ 1000 ਦੀ ਸੰਗਤ ਇੱਥੇ ਪਹੁੰਚੀ ਹੋਈ ਆ ਬਹੁਤ ਹੀ ਉਤਸ਼ਾਹ ਹੈ ਕਿਉਂਕਿ ਆ ਇਲਾਕਾ ਜਿਹੜਾ ਚਾਰਖੰਡ ਬਿਹਾਰ ਦਾ ਆ ਇੱਥੇ ਸਿੱਖ ਕੌਮ ਦੇ ਕਾਫੀ ਕੰਮਤੀ ਆ ਹਿੰਦੂ ਜ਼ਿਆਦਾ ਹਨ ਤੇ ਸਾਡੀ ਗੁਰੂ ਜੀ ਦੀ ਇਹ ਜਾਗਰਤ ਯਾਤਰਾ ਦੇ ਨਾਲ ਇਹ ਮੈਸੇਜ ਸੀ ਜਿਹੜਾ ਪਹੁੰਚਿਆ ਗਿਆ ਕਿ ਗੁਰੂ ਜੀ ਨੇ ਜਿਹੜੀ ਆਪਣੀ ਸ਼ਹਾਦਤ ਦਿੱਤੀ ਆ ਇਹ ਸਾਰੇ ਕੌਮਾਂ ਦੀ ਹਿੰਦ ਦੀ ਚਾਦਰ ਪੂਰੇ ਹਿੰਦੁਸਤਾਨ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ ਆ ਸਾਡੇ ਗੁਰੂ ਜੀ ਨੂੰ ਇਹ ਮੈਸੇਜ ਜਾਵੇ ਕਿ ਇਹ ਕੁਰਬਾਨੀ ਜਿਹੜੀ ਹੋਈ ਆ ਇਹ ਹਿੰਦੂਆਂ ਦੀ ਰੱਖਿਆ ਵਾਸਤੇ ਆ ਅਗਰ ਗੁਰੂ ਜੀ ਨਾ ਹੁੰਦੇ ਤੇ ਸਾਡਾ ਅੱਜ ਹਿੰਦੂ ਹਿੰਦੁਸਤਾਨ ਨਾ ਹੁੰਦਾ ਜੀ ਤੋ ਫਿਰ ਕੋਲੇ ਇਹ ਤਸਵੀਰਾਂ ਇੱਕ ਵਾਰ ਤਿਆਰੀਆਂ ਦੀਆਂ ਦਿਖਾਉਣੇ ਆ ਤੇ ਆਖੇਕਾਰ ਤਿਆਰੀਆਂ ਜਿਹੜੀਆਂ ਨੇ ਇਸ ਸਮੇਂ ਭਾਵੇਂ ਕਿ ਪੰਜਾਬ ਤੋਂ ਸੰਗਤਾਂ ਜਿਹੜੀਆਂ ਜੁੜੀਆਂ ਨੇ ਇੱਕ ਵਾਰ ਉਹਨਾਂ ਨਾਲ ਵੀ ਚਰਚਾ ਕਰ ਲੰਨੇ ਆ ਤੁਸੀਂ ਦੇਖ ਰਹੇ ਹੋ ਨਗਰ ਕੀਰਤਨ ਦੀ ਪੂਰੀ ਤਿਆਰੀ ਹੈ ਕਿਵੇਂ ਦੇਖ ਰਹੇ ਹੋ ਆਖਿਰਕਾਰ ਰਸੂਲ ਵੀ ਹੋਣਾ ਅਸੀਂ ਜੀ ਸਭ ਤੋਂ ਪਹਿਲਾਂ ਵਧਾਈ ਦਿੰਨੇ ਆ ਸਾਰੀਆਂ ਸੰਗਤਾਂ ਨੂੰ ਜਿਨ੍ਹਾਂ ਦੇ ਸਹਿਯੋਗ ਨਾਲ ਇਹ ਜਾਗਰਤੀ ਮਾਰਚ ਕੱਢਿਆ ਜਾ ਰਿਹਾ ਔਰ ਗੁਰਤੇਗ ਬਾਦਰ ਜੀ ਦਾ ਅਸਲੀ ਸੰਦੇਸ਼ ਹੈ ਪ੍ਰਗਟ ਪਾਇਆ ਗੁਰਤੇਗ ਬਾਦਰ ਜੀ ਨੇ ਸੈਨਾਪਤੀ ਕਵੀ ਨੇ ਬੜਾ ਸੋਹਣਾ ਬਿਆਨ ਕੀਤਾ ਆ ਬਰਗਟ ਪਾਇਆ ਗੁਰਤੇਗ ਬਹਾਦਰ ਟੈਪੀ ਸੰਗਤ ਸਿੱਖ ਪਹਿਚਾਨਦਾਰ ਸਾਰੀ ਦੁਨੀਆ ਦੇ ਜਿਹੜੇ ਪੀੜਤ ਲੋਕ ਨੇ ਉਹਨਾਂ ਦੇ ਹੱਕਾਂ ਵਾਸਤੇ ਧਾਰਮਿਕ ਆਜ਼ਾਦੀ ਵਾਸਤੇ ਵਿਚਾਰਾਂ ਦੀ ਆਜ਼ਾਦੀ ਵਾਸਤੇ ਜਿਹੜੀ ਕੁਰਬਾਨੀ ਦਿੱਤੀ ਆ ਉਹਨੂੰ ਦੁਨੀਆ ਦੇ ਉੱਤੇ ਇਸ ਤਰ੍ਹਾਂ ਜਿਹੜਾ ਪ੍ਰਚਾਰਨਾ ਔਰ ਮੈਨੂੰ ਲੱਗਦਾ ਸਿੱਖ ਪਹਿਚਾਨ ਵਾਸਤੇ ਔਰ ਸਿੱਖਾਂ ਦੇ ਜਿਹੜੇ ਧਰਮ ਪ੍ਰਚਾਰ ਹੋਵੇ ਤਾਂ ਵੱਡਾ ਸਹਾਇਤਾ ਜਿਹੜੀ ਇਹਦੇ ਨਾਲ ਹੋਏਗੀ ਸੋ ਬਿਲਕੁਲ ਜੀ ਕੀ ਤੁਸੀਂ ਕੀ ਮੈਂ ਜੀ ਰਾਜਵਿੰਦਰ ਸਿੰਘ ਰਾਹੀ ਪੱਤਰਕਾਰ ਵੀ ਆ ਲੇਖਕ ਵੀ ਆ ਮੇਰੇ ਨਾਲ ਸਾਡੇ ਕੇਂਦਰੀ ਸ੍ਰੀ ਗੁਰੂ ਸਿੰਘ ਸਵੇ ਜਨਕਸ਼ਤਰ ਡਾਕਟਰ ਖੁਸ਼ਾਲ ਸਿੰਘ ਜੀ ਹਨ ਅਸੀਂ ਕੇਂਦਰੀ ਸ੍ਰੀ ਗੁਰੂ ਸਿੰਘ ਸਾਹਿਬਾ ਲੋਕ ਸੇਵਾ ਅਤੇ ਸੰਗਤ ਲੈ ਕਿੱਥੇ ਪਹੁੰਚੇ ਆ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ 350 ਸਾਲਾ ਦੁਤੀ ਸ਼ਹਾਦਤ ਦੇ ਮੌਕੇ ਅਸੀਂ ਸਾਰੇ ਵਿਸ਼ਵ ਨੂੰ ਜਿੱਥੇ ਵੀ ਕਿਤੇ ਲੋਕ ਵੱਸਦੇ ਹਨ ਉਹਨਾਂ ਸਾਰਿਆਂ ਨੂੰ ਵਧਾਈ ਦੇਣੇ ਆ ਵੀ ਗੁਰੂ ਤੇਗ ਬਹਾਦਰ ਸਾਹਿਬ 350 ਸਾਲ ਪਹਿਲਾਂ ਮਨੁੱਖੀ ਹੱਕਾਂ ਦੇ ਖਾਤਰ ਇੱਕ ਮਿਸਾਲ ਸਿਰਤ ਕਰ ਗਏ ਕਿ ਅਸੀਂ ਆਪਣੇ ਧਰਮ ਤੇ ਵਿਸ਼ਵਾਸ ਰੱਖਦੇ ਆ ਤੇ ਜੇ ਕੋਈ ਦੂਸਰੇ ਧਰਮ ਦੇ ਤੱਕੇ ਨਾਲ ਕੋਈ ਖਤਮ ਕਰਦਾ ਜਾਂ ਕੋਈ ਹੋਰ ਕਰਦਾ ਉਹਨਾਂ ਤੇ ਵੀ ਸ਼ਹਾਦਤ ਦੇਣ ਤੱਕ ਚਲੇ ਜਾਂਦੇ ਆ ਤੇ ਗੁਰੂ ਤੇਗ ਬਹਾਦਰ ਸਾਹਿਬ ਦਾ ਜਿਹੜਾ ਸੰਦੇਸ਼ ਆ ਉਹ ਸਾਰੇ ਭਾਈਚਾਰਿਆਂ ਨੂੰ ਆਪਸੀ ਸਹਿਯੋਗ ਨਾਲ ਮਿਲ ਜੁਲ ਕੇ ਰਹਿਣ ਦਾਗਾ ਜੋ ਅੱਜ ਤਖਤ ਸਭ ਸਾਬ ਦੇ ਪ੍ਰਬੰਧਕਾਂ ਨੇ ਇਹ ਬਹੁਤ ਉਪਰਾਲਾ ਕੀਤਾ ਬਹੁਤ ਲੰਬੀ ਯਾਤਰਾ 45 ਦਿਨ ਦੀ 900 ਰੁਪਏ ਨੂੰ ਕਵਰ ਕਰਦੀ ਹੋਈ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚੂਗੀ ਇਹਦੇ ਨਾਲ ਪੂਰੀ ਦੁਨੀਆ ਦੇ ਵਿੱਚ ਸੰਦੇਸ਼ ਜਾਣਾ ਗੁਰੂ ਤੇਗ ਬਹਾਦਰ ਸਾਹਿਬ ਦਾ ਕਿ ਸਾਰੇ ਭਾਈਚਾਰਿਆਂ ਨੂੰ ਇੱਕ ਦੂਜੇ ਦੇ ਧਰਮ ਦਾ ਸਤਕਾਰ ਕਰਦੇ ਹੋਇਆ ਆਪਸੀ ਭਾਈਚਾਰੇ ਤੇ ਵਿਸ਼ਵਾਸ ਨਾਲ ਰਹਿਣਾ ਚਾਹੀਦਾ ਇਹ ਹੀ ਸੰਦੇਸ਼ ਹੈ ਗੁਰੂ ਤੇਗ ਬਹਾਦਰ ਸਾਹਿਬ ਦਾ ਆਹ ਤੁਹਾਨੂੰ ਦਿਖਾ ਰਹੇ ਆ ਜਿਹੜੀਆਂ ਕਿ ਇੱਥੇ ਅੱਜ ਪੂਰੀ ਤਿਆਰੀ ਜਿਹੜੀ ਆ ਉਹ ਕੀਤੀ ਗਈ ਆ ਤੇ ਇਹ ਤਸਵੀਰਾਂ ਪਾਲਕੀ ਸਾਹਿਬ ਦੀਆਂ ਨੇ ਸੁੰਦਰ ਪਾਲਕੀ ਸਾਹਿਬ ਜਿਹੜੀ ਆ ਸਜਾਈ ਗਈ ਆ ਕਿ ਆ ਕੀ ਕਾਰ ਇਸ ਪਾਲਕੀ ਸਾਹਿਬ ਨੇ ਜਿਹੜਾ ਵਕ ਵਕ ਥਾਵਾ ਤੋਂ ਹੁੰਦਿਆ ਹੋਇਆ ਲੋਕਾਂ ਨੂੰ ਜਿਹੜੇ ਦਰਸ਼ਨ ਜਿਦਾਰੇ ਕਰਾਉਣੇ ਨੇ ਗੁਰਗ੍ਰਾਂਤ ਸਾਹਿਬ ਦੇ ਦਰਸ਼ਨ ਜਿਦਾਰੇ ਉਹਨਾਂ ਸ਼ਸਤਰਾਂ ਦੇ ਵੀ ਇੱਕ ਵਾਰ ਤਸਵੀਰਾਂ ਜਿਹੜੀਆਂ ਨੇ ਪਲਕੀ ਸਾਹਿਬ ਦੀਆਂ ਵੀ ਤੁਹਾਨੂੰ ਜਿਹੜੀਆਂ ਦਿਖਾ ਰਿਹਾ ਕਿ ਆਕੇ ਕਾਰ ਇੱਥੋਂ ਸ਼ੁਰੂਆਤ ਕੀਤੀ ਜਾਣੀ ਹੈ ਨਗਰ ਕੀਰਤਨ ਦੀ ਸ਼ੁਰੂਆਤ ਕੀਤੀ ਜਾਣੀ ਹੈ ਜਿਹੜੀ ਇੱਥੋਂ ਇਸ ਇਤਿਹਾਸਿਕ ਨਗਰ ਕੀਰਤਨ ਦੀ ਜਿਹੜਾ ਅੱਜ ਇੱਥੋਂ ਤੱਕ ਸਾਹਿਬ ਤੋਂ ਕੱਢਿਆ ਜਾਣਾ ਆ ਸੋ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਇਸ ਸਮੇਂ ਅਸੀਂ ਸ਼ੇਅਰ ਕਰ ਰਹੇ ਆ ਇਸ ਪਲਕੀ ਸਾਹਿਬ ਦੀ ਕੈਮਰਾਮੈਨ ਇੰਦਰਜੀਤ ਸਿੰਘ ਦੇ ਨਾਲ ਜਸਪ੍ਰੀਤ ਸਿੰਘ ਰਾਸ਼ਕ ਪੀਟੀਸੀ ਨਿਊਜ਼ ਪਟਨਾ